ਹਾਂ, ਆ ਗਈ ਆ। ਚੱਲ ਕੋਈ ਗੱਲ ਨਹੀਂ ਆ। ਤੇਰੇ ਫੁੱਫੜ ਨੂੰ ਮੈਂ ਕਿਹਾ ਤਾਂ ਹੈਗਾ ਸੀਗਾ। ਲੈ, ਮੈਂ ਕਿਹਾ ਪਿੱਛੇ ਗਏ ਹੋਣੇ ਆ, ਪਿੱਛੇ ਵੀ ਹੈ ਨਹੀਂ ਉਹ। ਕਿਹਾ ਤਾਂ ਹੈਗਾ ਸੀ ਇਹਨਾਂ ਨੂੰ ਮੈਂ ਤੇ, ਪਰ ਪਤਾ ਨਹੀਂ ਕਿੱਧਰ ਨੂੰ ਚਲ ਗਈ ਉਹ। ਚੱਲ ਏਦਾਂ ਕਰ, ਤੂੰ ਹੌਲੀ ਹੌਲੀ ਤੁਰੀ ਆ ਗਾੜੀਆਂ, ਮੈਂ ਆਉਣੀ ਆ। ਚੰਗਾ, ਆ ਜਾ, ਆ ਜਾ, ਮੈਂ ਆ ਗਈ ਆ ਬਸ।
ਉਹ ਇੱਕ ਤਾਂ ਚੈਨ ਨਹੀਂ ਖਲਾਉਣ ਦੀ, ਇੱਕੋ ਹੀ ਸਾਈਕਲ ਮਿਲਿਆ ਮੈਨੂੰ ਟੁੱਟਾ ਜਿਹਾ। ਚਲੋ ਇਹੋ ਹੀ ਕੰਮ ਆਉਣਾ ਮੇਰੇ, ਟੁੱਟਾ ਭੱਜਾ ਹੀ।
ਵੇਂਦਾ ਵਾ ਕਿੱਦਾਂ।
ਇਹ ਪਰੋਣੀ ਲੱਗਦੀ ਮੈਨੂੰ, ਲੱਗਦੀ ਆਈ ਕਿਸੇ ਦੇ ਘਰ, ਆਪਣੇ ਪਿੰਡ ਦੀ ਕੁੜੀ ਨਹੀਂ ਲੱਗਦੀ। ਚੱਲ ਆਪਾਂ ਕੀ ਲੈਣਾ ਯਾਰ।
ਹਾਏ ਹਾਏ, ਇਹ ਬੰਦੇ ਨੇ ਵੀ ਨਾ ਟਾਈਮ ਦੇ ਟਾਈਮ ਪਤਾ ਨੀ ਕਿੱਥੇ ਨਿਕਲਣਾ ਹੁੰਦਾ ਵਾ। ਹਰ ਵਾਰੀ ਇਹੋ ਹੀ ਕੰਮ ਵਾ, ਵਿਚਾਰੀ ਤੁਰੀ ਆਉਂਦੀ ਹੋਣੀ ਆ। ਚੱਲ ਮੈਂ ਹੀ ਹੁਣ ਗਾਂਹ ਹੋ ਕੇ ਵੇਹਨੀ ਆ ਭਲਾ। ਆ ਗਈ ਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਮੈਂ ਤੇ ਉਡੀਕ ਉਡੀਕ ਕੇ ਤੁਰੀ, ਕਦੋਂ ਦਾ ਮੈਂ ਤੁਹਾਨੂੰ ਫੋਨ ਕੀਤਾ ਸੀ।
ਉਹ ਤੇ ਇਹੋ ਤੇ ਘਾਟਾਂ ਤੇਰੇ ਫੁੱਫੜ ਵਿੱਚ, ਇਹ ਨਾ ਹੋਣ ਤੇ ਕਿਤੇ ਹੀਰਾ ਨਾ ਹੋਵੇ।
ਤੁਹਾਨੂੰ ਪਤਾ ਉੱਥੇ ਕਿੰਨਾ ਕਮਾਦ ਆ ਤੇ ਡਰ ਵੀ ਲੱਗਦਾ ਆ ਤੁਰੇ ਆਉਂਦਿਆਂ।
ਨਹੀਂ, ਮੈਂ ਸਮਝਦੀ ਆ। ਮੈਂ ਤਾਂ ਉਦੋਂ ਦੀ ਫੋਨ ਤੇ ਫੋਨ ਕਰਨ ਡਈ ਆ। ਮੈਂ ਕਿਹਾ ਵੀ ਸੀਗਾ ਤੇ ਹਰੇ ਕੀ ਕੰਮ ਪੈ ਗਿਆ, ਦਵਾ ਦਾ ਨਿਕਲ ਗਈ ਉਹ।
ਮੈਨੂੰ ਇੰਨਾ ਡਰ ਲੱਗਿਆ, ਮੈਂ ਹੌਲੀ ਹੌਲੀ ਫਿਰ ਤੁਰੀ ਆਈ।
ਚੱਲ ਕੋਈ ਨਹੀਂ, ਡਰਨ ਵਾਲੀ ਨੀ ਕੋਈ ਗੱਲ, ਇੱਥੇ ਸਾਰੇ ਆਪਣੇ ਹੀ ਆ। ਆ ਜਾ।
ਇੱਕ ਤੇ ਕੰਮਾਂ ਦਾ ਬੜਾ ਜ਼ੋਰ ਈ ਓ। ਉਹ ਪ੍ਰਭ, ਮੇਰੀ ਗੱਲ ਸੁਣ, ਮੇਰਾ ਤਾਂ ਰੁਮਾਲ ਦੇਈ, ਮੈਂ ਕੁੜੀ ਨੂੰ ਲਿਆਵਾਂ ਜਾ ਕੇ।
ਆ ਗਈ ਇਹ ਕੁੜੀ, ਤੁਹਾਨੂੰ ਮੈਂ ਕਿਹਾ ਸੀਗਾ ਤੇ ਤੁਸੀਂ ਵੀ ਟਾਈਮ ਦੇ ਟਾਈਮ ਹਰੇ ਕਿੱਥੇ ਦੌੜ ਗਏ ਜੀ?
ਆ ਗਈ ਆ?
ਆ ਗਈ ਆ ਉਹ ਵਿਚਾਰੀ, ਤੁਰ ਕੇ ਆਈ ਅੱਡੇ ਤੋਂ, ਤੁਰੀ ਆਉਂਦੀ ਤੇ ਗਾੜੀ ਫਿਰ ਮੈਂ ਹੋ ਗਈ, ਤੁਹਾਨੂੰ ਚਲੋ ਆ ਗਈ ਗਾਂਹ ਉਹ। ਤੁਸੀਂ ਵੀ ਹੱਦ ਕਰਦੇ, ਤੁਹਾਨੂੰ ਮੈਂ ਕਿਹਾ ਵੀ ਕਿਤੇ ਜਾਇਓ ਨਾ, ਤੇ ਫੇਰ ਤੁਸੀਂ ਚੱਲ ਗਏ।
ਉਹ ਮੈਨੂੰ ਯਾਰ ਫੇਰ ਜੱਗੀ ਨੇ ਫੋਨ ਕਰਤਾ ਹੈ।
ਜੱਗੀ ਨੇ ਹੈਗਾ, ਤੁਹਾਨੂੰ ਜੱਗੀ ਨੇ ਖਾ ਲਿਆ ਸਾਰੀ ਦਿਹਾੜੀ, ਕਦੀ ਕੋਹ ਜੱਗੀ ਤੇ ਕਦੀ ਕੋਹ। ਆਪਣੇ ਘਰ ਦੇ ਕੰਮ ਤੇ ਵੇਖਿਆ ਕਰੋ।
ਮੇਰੀ ਗੱਲ ਸੁਣ, ਜਿੱਥੇ ਮੈਨੂੰ ਲੋੜ ਹੋਵੇ ਨਾ, ਉਹਨੂੰ ਮੈਂ ਨਾਲ ਲੈ ਕੇ ਜਾਣਾ ਵਾ। ਉਹਨੂੰ ਕੰਮ ਪੈ ਗਿਆ ਤੇ ਜਾਣਾ ਨਹੀਂ ਮੈਂ?
ਤੇ ਜਦੋਂ ਤੁਹਾਨੂੰ ਪਤਾ ਕਿ ਕੁੜੀ ਆਉਣ ਡਈ ਆ ਤੇ ਤੁਸੀਂ ਉਹਨੂੰ ਕਹਿ ਸਕਦੇ ਸੀਗੇ ਕਿ ਦਸ ਮਿੰਟ ਠਹਿਰ ਜਾ, ਮੈਂ ਦਸ ਮਿੰਟ ਲੇਟ ਆ ਜਾਊ।
ਚੱਲ ਹੁਣ ਕੀ ਉਹ ਕਰੀ ਜਾਂਦਾ।
ਹੱਦ ਹੀ ਹੋ ਗਈ ਤੁਹਾਡੇ ਵਾਲੀ।
ਚੱਲ ਮੈਂ ਕੁੜੀ ਨੂੰ ਮਿਲਾਂ ਮੈਂ, ਕਿੱਥੇ ਆ?
ਕੁੜੀ ਨੂੰ ਮਿਲਾਂ ਮੈਂ, ਆ ਬੈਠੀ ਅੰਦਰ।
ਉਹ ਲੈ ਮੇਰੀ ਧੀ ਆ ਗਈ ਆ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਮੈਂ ਤੇ ਤੁਹਾਨੂੰ ਉਡੀਕ ਉਡੀਕ ਆਈ ਆ, ਤੁਸੀਂ ਆਏ ਨੀ।
ਡੈਡੀ ਆਪਣੇ ਤੁਹਾਡੇ ਨਾਲ?
ਉਹ ਫਿਰ ਤੁਹਾਨੂੰ ਪਤਾ ਕੰਮ ਕੁਮ ਕਰਨ ਡੇ ਸੀ।
ਅੱਛਾ।
ਤੇ ਉਹ ਕਹਿੰਦੇ ਚੱਲ ਤੂੰ ਚੱਲ ਜਾ, ਹੋਇਆ ਤੇਰਾ ਦਿਲ ਕਰਦਾ ਵਾ ਤੇ।
ਤੇ ਜੋਤ ਦਾ ਕੀ ਹਾਲ ਵਾ?
ਉਹ ਵੀ ਠੀਕ ਆ।
ਠੀਕ ਆ, ਉਹਨੂੰ ਲੈਣਾ ਸੀ ਨਾਲ।
ਉਹ ਤੁਹਾਨੂੰ ਪਤਾ ਫਿਰਨ ਤੁਰਨ ਚ।
ਲੈ, ਹੋਰ ਠੀਕ ਠਾਕ ਆ?
ਹੋਰ ਤੁਸੀਂ? ਹਾਂਜੀ ਹਾਂਜੀ, ਸਾਰੇ ਵਧੀਆ, ਤੁਸੀਂ ਸੁਣਾਓ?
ਡੈਡੀ ਤੇਰੇ ਨੂੰ ਮਿਲਣ ਬੜਾ ਟਾਈਮ ਹੋ ਗਿਆ ਸੀ।
ਹਾਂਜੀ ਹਾਂਜੀ।
ਆਉਂਦਾ ਨਹੀਂ ਗਾ ਇੱਥੇ?
ਏਦਾਂ ਹੀ ਤੁਹਾਨੂੰ ਪਤਾ ਕੰਮਾਂ ਕਾਰਾਂ ਚੋਂ ਨਿਕਲਿਆ ਨਹੀਂ ਜਾਂਦਾ ਘਰੋਂ।
ਮੈਂ ਇੱਕ ਦੋ ਵਾਰੀ ਫੋਨ ਕੀਤਾ ਉਹਨੂੰ, ਮੈਂ ਕਿਹਾ ਆ ਜਾ ਕਿਤੇ ਮਿਲ ਜਾ। ਆਉਣੇ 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 ਆ, ਤੇ ਵੇਖ ਲਾ।
ਕਹਿੰਦੇ ਚੱਲ ਤੂੰ ਚੱਲ ਹੁਣ, ਫਿਰ ਵੇਖਾਂਗੇ, ਤੈਨੂੰ ਲੈਣ ਆ ਜਾਂਗੇ।
ਠੀਕ ਆ, ਠੀਕ ਆ। ਹੋਰ ਸੁਣਾਓ ਤੁਸੀਂ?
ਬਸ ਵਧੀਆ।
ਕਿੱਦਾਂ ਚੱਲਦੀ ਪੜ੍ਹਾਈ ਹੁਣ?
ਪੜ੍ਹਾਈ ਵਧੀਆ ਚੱਲੀ ਜਾਂਦੀ।
ਠੀਕ ਆ, ਠੀਕ ਆ। ਚਲੋ, ਪੀਤਾ ਚਾਹ ਪਾਣੀ ਕਿ ਨਹੀਂ ਅਜੇ?
ਹਾਂਜੀ ਹਾਂਜੀ, ਪੀਤਾ।
ਕਿੱਥੇ ਗਈ ਭੂਆ ਤੇਰੀ?
ਇੱਥੇ ਹੀ ਹੁਣੇ ਬਾਹਰ ਹੀ ਗਏ ਸੀ।
ਚੱਲ ਮੈਂ ਵੀ ਨਾ ਲੈਣ ਜਾਣਾ ਸੀ ਤੈਨੂੰ। ਉਹ ਯਾਰ ਮੇਰਾ ਪਿੰਡ ਦਾ, ਉਹਨੇ ਕੀਤਾ ਫੋਨ ਮੈਨੂੰ ਵੀ ਮੇਰਾ ਜ਼ਰੂਰੀ ਕੰਮ ਚੱਲ।
ਠੀਕ ਆ, ਠੀਕ ਆ।
ਉਹ ਦਸ ਮਿੰਟ ਲੱਗੇ ਉਧਰ, ਉਹਨੇ ਚੱਲ ਉਧਰ ਕੀ ਬੱਸ ਆ ਗਈ ਹੈ।
ਅੱਛਾ ਅੱਛਾ। ਠੀਕ ਆ, ਠੀਕ। ਹਾਂਜੀ ਹਾਂਜੀ, ਮੈਂ ਕੀਤਾ ਸੀ ਭਾਜੀ ਨੂੰ ਫੋਨ ਤੇ ਕਹਿੰਦੇ ਆ ਜਾਂਦੇ ਆਂਦੇ, ਫਿਰ ਮੈਂ ਤੁਰ ਤੁਰ ਪਈ ਉੱਥੋਂ, ਮੈਂ ਕਿਹਾ ਚੱਲ ਤੁਰ ਪੈਂਦੀ ਆ।
ਚੱਲ ਮੈਂ ਅੱਗੇ ਨੂੰ ਕਹਿਣ ਡਿਆ ਮੁੰਡੇ ਨੂੰ, ਮੈਂ ਕਿਹਾ ਕੁੜੀ ਆ ਉਹ ਉਡੀਕਦੀ ਹੋਣੀ ਮੈਨੂੰ ਉੱਥੇ।
ਹਾਂਜੀ ਹਾਂਜੀ।
ਚੱਲ ਵਾਧਾ ਘਾਟਾ ਹੋ ਜਾਂਦਾ ਪੁੱਤ।
ਮੈਂ ਕੋਈ ਗੱਲ ਨਹੀਂ, ਕੋਈ ਗੱਲ।
ਚੱਲ ਕੋਈ ਨਹੀਂ, ਬਹਿ ਤੂੰ।
ਠੀਕ ਆ।
ਹਾਏ ਹਾਏ, ਪਤਾ ਨਹੀਂ ਲੱਗਦਾ ਕੁਛ, ਐਨਕ ਹੀ ਅੰਦਰ ਪਈ ਓ, ਕੀ ਕਰਾਂ ਮੈਂ? ਚੱਲ ਬਾਅਦ ਚ ਹੀ ਆਉਣੀ ਆ। ਇੱਕ ਆੜਾ ਸਨੀ ਆ ਨਾ, ਦੋ ਘੰਟੇ ਹੋਏ ਆ ਗਏ ਨੂੰ, ਮੈਂ ਸਾਈਕਲ ਬਣਾ ਲਿਆਵਾਂ ਤਾਈ, ਅਜੇ ਤੱਕ ਇਹਦਾ ਸਾਈਕਲ ਹੀ ਨਹੀਂ ਬਣਿਆ ਭਲਾ। ਐਡੇ ਬਹਾਨੇ ਮਾਰ ਮਾਰ ਕੇ ਬਾਹਰ ਜਾਂਦਾ ਵਾ ਨਾ, ਕੰਮ ਚੋਰ ਕਿਸ ਥਾਂ ਦਾ। ਇਹਦਾ ਇਰਾਦਾ ਹੋਣਾ ਦੋ ਘੰਟੇ ਚੰਗੇ ਲੰਘ ਜਾਣਗੇ। ਆ ਲੈਂਦੇ ਹਾਂ ਜਰਾ ਕਿੰਨੂੰ, ਇਹਨੂੰ ਤਾਂ ਮੱਤ ਮੈਂ ਦਿੰਨੀ ਆ ਨਾ, ਜਿਹੜਾ ਇਹ ਬਹਾਨੇ ਨਾਲ ਨਿਕਲਦਾ ਜਾਂਦਾ ਬਾਹਰ, ਕਰਦਾ ਕੀ ਫਿਰਦਾ ਵਾ, ਆਉਂਦੇ ਨੂੰ ਭੁੱਖ ਲੱਗ ਜਾਣੀ ਆ। ਹੂੰ
ਤਾਈ ਜੀ, ਸਾਇਰਸ।
ਵੇਖਾਂ ਹੁਣ ਆਣ ਕੇ ਗੇਟ ਹੀ ਭੰਨੀ ਜਾਣਾ ਵਾ। ਦੋ ਮਿੰਟ ਹੌਸਲਾ ਨਹੀਂ ਕਰ ਸਕਦਾ? ਕਿੱਦਾਂ ਗੇਟ ਭੰਨੀ ਜਾਣਾ ਵਾ, ਤੋੜਨਾ ਹੀ ਓ।
ਨਹੀਂ ਨਹੀਂ ਤਾਈ ਜੀ, ਮੈਂ ਕਿਤੇ ਅੰਦਰ ਹੋਣੇ, ਆਵਾਜ਼ ਨਹੀਂ ਸੁਣਦੀ।
ਸੁਣਨੀ ਡਈ ਆਵਾਜ਼, ਬੋਲੀ ਨੀ ਗੀ ਮੈਂ। ਆ ਜਾ। ਸਾਈਕਲ ਕਿੱਥੇ ਆ ਵੇ ਤੇਰਾ?
ਉਹ ਤਾਈ ਜੀ, ਉਹ ਦੁਕਾਨ ਤੇ ਹੀ, ਉੱਥੇ ਮੈਂ ਲਾਗੇ ਘਰ ਹੀ ਉੱਥੇ ਲਾ ਆਇਆ ਵਾਂ।
ਤੇ ਦੋ ਘੰਟੇ ਹੋ ਗਏ ਤੈਨੂੰ ਗਏ ਨੂੰ।
ਉਹ ਮੈਂ ਤਾਂ ਅੱਗੇ ਲਾ ਕੇ ਫਿਰ ਘਰ ਆ ਗਿਆ, ਤੁਸੀਂ ਘਰ ਨਹੀਂ ਸੀ। ਫਿਰ ਮੈਂ ਨਹਾ ਕੇ ਫਿਰ ਗਿਆ ਤੇ ਉਹ ਜਾਂਦਿਆਂ ਨੇ ਮਿਸਤਰੀ ਫੇਰ ਨਹੀਂ ਆਇਆ। ਹੁਣ ਮੈਂ ਉੱਥੇ ਲਾਗੇ ਲਾ ਆਇਆ ਤੇ ਸਵੇਰੇ ਬਣਾ ਲਿਆਉਂਗਾ।
ਘਰ ਆਇਆ ਸੀ ਤੂੰ?
ਮੈਂ ਨਹਾ ਗਿਆ ਫਿਰ ਆਣ ਕੇ, ਤੁਸੀਂ ਘਰ ਨਹੀਂ ਸੀ।
ਅੱਛਾ, ਤਾਂ ਹੀ ਆਖਾਂ ਵੀ ਕੱਪੜੇ ਵੀ ਬਦਲ ਲਏ ਆ।
ਉਹ ਨਹੀਂ ਤਾਈ, ਮੈਂ ਫਿਰ ਆ ਗਿਆ ਸੀਗਾ, ਇੰਨਾ ਚਿਰ ਉੱਥੇ ਬੈਠਾ ਮੈਂ ਕਰਨਾ ਸੀ।
ਚੱਲ ਚੱਲ ਹੁਣ ਸ਼ਾਮਾਂ ਪੈ ਗਈਆਂ ਵਾ, ਧਾਰਾਂ ਕੱਢ ਜਾ ਕੇ ਦਵਾ ਦਵ।
ਕੋਈ ਨਾ ਤਾਈ ਜੀ, ਮੈਂ ਕੱਢ ਲੈਣੀਆਂ ਹੁਣੇ ਹੀ, ਕੋਈ ਗੱਲ ਨਹੀਂ।
ਆਹੋ, ਕੱਢ ਕੱਢ ਜਾ ਕੇ ਦਵਾ ਦਵ। ਕੰਮ ਚੋਰ ਜਿਹਾ, ਪਤਾ ਨਹੀਂ ਕਿਹੜੇ ਵੇਲੇ ਆਉਂਦਾ ਤੇ ਕਿਹੜੇ ਵੇਲੇ ਜਾਂਦਾ, ਇੱਕ ਤੇ ਇਹਦਾ ਪਤਾ ਨਹੀਂ ਲੱਗਦਾ। ਹੱਦ ਹੀ ਹੋਈ ਏ ਮੁੰਡੇ ਵਾਲੀ।
ਵਿਆਹ ਵੀ ਆ ਗਿਆ ਵਾ, ਮੈਂ ਜੈਕਟ ਕਿਹੜੀ ਪਾ ਕੇ ਜਾਊਂਗਾ? ਸੈਰਸ ਨੂੰ ਨਾ ਕਵਾਂ ਆਪਣੀ ਜੈਕਟ ਦੇ ਦੇ, ਮੈਂ ਕੀ ਲਾ ਲੈਣਾ ਉਹਦਾ, ਦੋ ਘੰਟੇ ਪਾਉਣੀ ਆ ਤੇ ਹੀ ਦਊਗਾ, ਭਰਾ ਹੀ ਆ ਮੇਰਾ, ਫਿਰ ਕੀ ਆ। ਉਹਨੇ ਕਹਿਣਾ ਆ ਲੈ ਪਾ ਲਾ। ਚੱਲ ਧਾਰ ਕੱਢ ਕੇ ਫਿਰ ਜਾਨਾ ਇਹਦੇ ਕੋਲ, ਪੱਖੇ ਲਾਵਾਂਗਾ ਆਣ ਕੇ। ਹੋਰ ਸੈਰਸ ਵੀਰ, ਮੈਨੂੰ ਕੰਮ ਹੀ ਯਾਰ ਨਾ ਇੱਕ।
ਹਾਂ ਬੋਲ, ਦੱਸ।
ਮੇਰੇ ਆ ਯਾਰ ਦੋਸਤ ਦਾ ਵਿਆਹ ਪਿੰਡ 'ਚ।
ਅੱਛਾ,
ਯਾਰ ਮੇਰੇ ਕੋਲ ਨਾ ਜੈਕਟ ਉਹੀ ਪੁਰਾਣੀ ਆ ਤੇ ਮੈਨੂੰ ਆਪਣੀ ਮੇਰੇ ਜੈਕਟ ਦੇ ਹਾਂ ਦੋ ਕੁ ਘੰਟੇ।
ਉਹ ਗੱਲ ਸੁਣ ਲੈ ਮੇਰੀ, ਇਹ ਜਿਹੜੇ ਮਹਿੰਗੇ ਮੇਰੇ ਕੱਪੜੇ ਆ,
ਉਹ ਯਾਰ ਮਹਿੰਗੀ ਆ ਤੇ ਮੈਂ ਕਿਹੜਾ ਕੁਛ ਲਾ ਲੈਣਾ ਵਾ।
ਤੈਨੂੰ ਦੇ ਕੇ ਮੈਂ ਬੋ ਪਾਉਣੇ ਆਪਣੇ ਕੱਪੜਿਆਂ 'ਚ।
ਉਹ ਤੇਰਾ ਭਰਾ ਹੀ ਆ, ਮੈਂ ਨਹਾ ਕੇ ਪਾਉਂਗਾ, ਇਦਾਂ ਨਹੀਂ ਪਾਉਂਦਾ।
ਭਰਾ ਹੀ ਆ ਤੂੰ ਮੇਰਾ, ਨਹਾਉਂਦਾ ਤਾਂ ਹੈ ਨਹੀਂਗਾ।
ਉਹ ਵੀਰ ਤੇ ਇਦਾਂ ਕਾਹਤੋਂ ਕਹਿਣਾ ਵਾ?
ਗੱਲ ਸੁਣ ਲੈ ਮੇਰੀ, ਤੈਨੂੰ ਪਹਿਲੇ ਸਾਲ ਜੈਕਟ ਦਿੱਤੀ ਨਾ, ਉਹ ਪਾ ਕੇ ਚੱਲ ਜਾ ਰਮਾਨ ਨਾਲ।
ਉਹ ਵੀਰ, ਉਹ ਕਿੰਨੀ ਰੰਗ ਲੱਥਾ ਉਹਦਾ, ਚੰਗੀ ਜਿਹੀ ਨਹੀਂ ਲੱਗਦੀ।
ਉਹ ਤੈਨੂੰ ਕਿਹਨੇ ਵੇਖਣਾ ਉੱਥੇ? ਵੇਖਣਾ ਤੇ ਮੁੰਡੇ ਵੱਲ ਵਾ, ਠੀਕ ਵਾ ਨਾ? ਤੇ ਉਹ ਪਾ ਕੇ ਚੱਲ ਜਾ, ਮੈਂ ਨੀ ਕੱਪੜੇ ਦੇਣੇ ਆਪਣੇ।
ਮੈਂ ਤੇ ਬੜੇ ਮਾਣ ਨਾਲ ਆਇਆ ਸੀ ਤੇਰੇ ਕੋਲ।
ਓਏ ਮਾਣ ਮੂਣ ਬਹੁਤਾ ਨਾ ਕਰਿਆ ਕਰ, ਠੀਕ ਹੈ ਨਾ? ਤੇ ਜਾ ਬੰਦੇ ਨੂੰ ਕੰਮ ਕੁਮ ਕਰ ਤੇ ਚੱਲ ਜਾ ਫਿਰ, ਜਾਣਾ ਚੱਲ ਜਾ, ਤੇਰੀ ਮਰਜ਼ੀ ਆ।
ਚੱਲ ਕੋਈ ਨਾ ਯਾਰ।
ਆਹ ਮੂੰਹ ਨਹੀਂ ਵਹਿੰਦਾ ਆਪਣਾ, ਕੱਪੜੇ ਲੈਣ ਆ ਗਿਆ ਵਾ। ਤੈਨੂੰ ਕੱਪੜੇ ਦੇ ਕੇ ਤੇ ਮੈਂ ਖਰਾਬ ਕਰਨੇ ਆ? ਜਿਹੜੀਆਂ ਮਹਿੰਗੀਆਂ ਜੈਕਟਾਂ ਮੇਰੀਆਂ, ਕਰਦਾ ਕੀ ਫਿਰਦਾ।
ਹੈ ਵੇ, ਆ ਸਨੀ ਕਿੱਧਰ ਆਇਆ ਸੀਗਾ?
ਕਹਿੰਦਾ ਵਿਆਹ ਜਾਣਾ ਵਾ ਤੇ ਜੈਕਟ ਦੇ ਆਪਣੀ ਇਹ।
ਅੱਛਾ, ਵੇ ਦੀ ਏਡੀ ਹਿੰਮਤ, ਇਹਨੂੰ ਤੇ ਜੈਕਟਾਂ ਮੈਂ ਦਿੰਨੀ ਆ ਨਾ।
ਆਹੋ।
ਆਇਆ ਵੱਡਾ ਜੈਕਟਾਂ ਲੈਣ, ਐਡੀਆਂ ਐਡੀਆਂ ਮਹਿੰਗੀਆਂ ਮੇਰੇ ਪੁੱਤ ਦੀਆਂ ਜੈਕਟਾਂ ਵਾ।
ਮੈਂ ਮੈਂ ਕਿਹਾ ਵਿੱਚ ਬੋ ਪਾਉਣੀ ਆ।
ਚੰਗਾ ਕੀਤਾ, ਠੋਕ ਕੇ ਜਵਾਬ ਦੇਣਾ ਸੀ।
ਠੋਕ ਦਿੱਤਾ ਜਵਾਬ, ਭੱਜ ਗਿਆ ਫਿਰ।
ਆਹੋ,
ਅਹ ਵੀਰ ਮੈਂ ਬੜੇ ਮਾਣ ਨਾਲ ਆਇਆ।
ਜੱਦਾ ਜੈਕਟਾਂ ਦਾ, ਇਹਨੂੰ ਤੇ ਮੈਂ ਜੈਕਟਾਂ ਦਿੰਨੀ ਆ ਨਾ।
ਨਾ
ਨਹੀਂ ਇਹਨੇ ਵਿਆਹ ਕਿਹੜੇ ਜਾਣਾ, ਮੈਨੂੰ ਇਹ ਦੱਸ ਜਰਾ ਕੁ।
ਕਰਦੇ ਆ ਉਹ ਪੂਰੀ ਤਿਆਰੀ 'ਚ ਵਿਆਹ ਦੀ ਜੇ।
ਹਾਏ, ਕਿਹੜਾ ਵਿਆਹ ਆ ਗਿਆ ਇਹਨੂੰ?
ਕਹਿੰਦਾ ਪਿੰਡ ਇਹ ਯਾਰ ਕਿਤੇ ਮੇਰਾ ਵਿਆਹ ਵਾ, ਉੱਥੇ ਜਾਣਾ ਮੈਂ। ਪਤਾ ਨਹੀਂ ਕਿਹੜਾ ਯਾਰ ਵਾ ਇਹਦਾ ਨਵਾਂ ਜੰਮ ਪਿਆ ਜਿਹੜਾ ਵਿਆਹ ਆ ਗਿਆ ਵਾ।
ਅੱਛਾ, ਉਹ ਪਰਲੇ ਮਹੱਲੇ ਪਟਵਾਰੀਆਂ ਦੇ ਮੁੰਡੇ ਦਾ ਵਿਆਹ ਈ ਓ। ਉਹ ਆਉਂਦਾ ਜਾਂਦਾ ਨੂੰ ਬੁਲਾਉਂਦਾ ਹੁੰਦਾ ਵਾ ਨਾ, ਉਹਨੇ ਕਿਤੇ ਮਾੜਾ ਮੋਟਾ ਕਹਿਤਾ ਹੋਣਾ ਵਾ ਤੇ ਇਹਨੇ ਦੁੰਬ ਚੁੱਕ ਲਈ, ਮੈਂ ਵਿਆਹ ਜਾਣਾ, ਤੇ ਗੋਹਾ ਕਿਹਨੇ ਸੁੱਟਣਾ ਵਾ ਇਹਨੇ ਵਿਆਹ ਜਾਣਾ ਤੇ? ਇਹਦਾ ਤਾਂ ਇਲਾਜ ਮੈਂ ਕਰਨੀ ਆ ਨਾ।
ਆਪੇ ਸੁੱਟ ਕੇ ਜਾਊਗਾ ਗੋਆ ਕੇ ਗੋਆ ਰਾਈ ਸੁੱਟਣਾ ਵਾ।
ਨਾ ਮੈਂ ਘੱਲਦੀ ਵਿਆਹ ਇਹਨੂੰ, ਇਹਦੇ ਜਿਹੜੇ ਖੰਭ ਨਿਕਲਣ ਡਏ ਆ, ਇਹਦੇ ਖੰਭ ਨਾ ਮੈਨੂੰ ਵੱਢਣੇ ਹੀ ਪੈਣੇ ਆ।
ਆਹੋ
ਵੇਖੀ ਸਹੀ ਮੈਂ ਇਲਾਜ ਕਿੱਦਾਂ ਕਰਨੀ ਆ।
ਆਹੋ, ਇਹਨੂੰ ਪੈ ਯਾਰ ਇੱਕ ਵਾਰੀ ਜਾ ਕੇ ਚੰਗੀ ਤਰ੍ਹਾਂ ਤੇ ਲੱਗੇ ਪਤਾ।
ਆਹ, ਇਹਦੇ ਪਰ ਬਹੁਤੇ ਵੱਧ ਗਏ ਆ।
ਆਹੋ, ਘਲਾ ਯਾਰ ਇਹਨੂੰ ਵਿਆਹ ਜਰਾ।
ਹਾਂ, ਜਵਾਬ ਦੇ ਕੇ ਰੱਖਿਆ ਕਰ, ਇੱਕ ਤੇਰੇ ਪਿਓ ਦੇ ਸਿਰ ਤੇ ਚੜਾਇਆ ਇਹਨੂੰ।
ਉਹ ਮੈਂ ਤੇ ਬਥੇਰੇ ਜਵਾਬ ਦਿੰਦਾ ਵਾਂ, ਪਰ ਬੇਸ਼ਰਮ ਆ, ਕੀ ਕਰੇ।
ਹੂੰ, ਚੱਲ ਕੋਈ ਨਹੀਂ, ਤੂੰ ਆਰਾਮ ਨਾਲ ਆਪਣਾ ਵੇਖ ਲਾ।
ਆਹੋ
ਵੇਖਾਂ ਤੇਰੇ ਪਿਓ ਵੱਲ, ਉਹਦੇ ਕੰਨ ਵਿੱਚ ਫੁਸਰ ਫੁਸਰ ਕਰਤੀ ਨਾ, ਉਹਨੇ ਝੱਟ ਲੈ ਕੇ ਸ਼ਹਿਰ ਤੁਰ ਪੈਣਾ ਇਹਨੂੰ।
ਆਹੋ, ਜਾਓ ਜਾਓ।
ਹੈ ਵੇ ਸੰਨੀ, ਕਿਹੜੇ ਵਿਆਹ ਜਾਣਾ ਤੂੰ?
ਹਾਂਜੀ। ਉਹ ਤਾਈ ਜੀ, ਉਹ ਮੁੰਡਾ ਨਹੀਂ ਯਾਰ ਦੋਸਤ ਮੇਰਾ ਨਾਲ ਪੜ੍ਹਦਾ ਰਿਹਾ।
ਹੂੰ, ਵੀ ਉਹ ਤੇਰਾ ਯਾਰ ਕਦੋਂ ਦਾ ਬਣ ਗਿਆ?
ਉਹ ਤਾਈ ਜੀ ਮੈਨੂੰ ਆਉਂਦਾ ਜਾਂਦਾ ਕਵਾ ਲੈਂਦਾ ਵਾ।
ਤੇ ਜੇ ਕੋਈ ਰਾਹ ਗਲੀ ਕਹਿ ਦੇ ਵੀ ਮੇਰੇ ਵਿਆਹ ਆਵੀਂ, ਤੇ ਬੂਥਾ ਚੁੱਕ ਕੇ ਤਿਆਰ ਹੋ ਜੀਦਾ ਹੁੰਦਾ ਵਾ।
ਤਾਈ ਜੀ, ਮੈਂ ਕਿਹੜਾ ਕਦੀ ਕਦੇ ਗਿਆ ਵਾਂ। ਚਲੋ ਉਹਨੇ ਮੈਨੂੰ ਕਿਹਾ ਵੀ ਚੱਲ ਇੱਕ ਦਿਨ ਜ਼ਰੂਰ ਆਵੀਂ, ਮੈਂ ਕਿਹੜਾ ਤੁਰਿਆ ਵਾਂ। ਚਲੋ ਤੁਸੀਂ ਕਹਿੰਦੇ ਹੋ ਤੇ ਮੈਂ ਵੇਖ ਲੈਣਾ, ਨਹੀਂ ਜਾਂਦਾ।
ਨਹੀਂ ਜਾਈਦਾ ਹੁੰਦਾ ਐਵੇਂ, ਨੀ ਮੂੰਹ ਚੁੱਕ ਕੇ ਤੁਰ ਪਈਦਾ ਹੁੰਦਾ ਜਿਹੜਾ ਕੋਈ ਆਖਦੇ। ਚੁੱਪ ਕਰਕੇ ਤੇ ਆਪਣੇ ਘਰ ਦੇ ਕੰਮਾਂ ਵੱਲ ਵੇਖਿਆ ਕਰ।
ਪਰ ਤਾਈ ਮੇਰਾ ਵੀ ਤਾਂ ਜੀਅ ਕਰਦਾ ਹੀ ਆ ਨਾ ਜਾਣ ਨੂੰ।
ਆਹੋ, ਤੇਰਾ ਬਹੁਤਾ ਹੀ ਜੀ ਕਰਨ ਡੈ ਪਿਆ ਅੱਜ ਕੱਲ ਬਾਹਰ ਅੰਦਰ ਜਾਣ ਨੂੰ।
ਤਾਈ ਤੁਸੀਂ ਇੱਦਾਂ ਕਾਹਤੋਂ ਕਰਦੇ ਜੇ? ਸਿਆਸਤ ਨਾਲ ਇੰਨਾ ਪਿਆਰ ਕਰਦੇ ਜੇ, ਮੇਰੇ ਨਾਲ ਇੱਦਾਂ ਕਿਉਂ? ਮੈਂ ਕੀ ਮਾੜਾ ਕੀਤਾ ਤੁਹਾਡਾ?
ਇੱਕ ਨਾ ਸੈਂਸ ਦਾ ਨਾਂ ਨਾ ਲਿਆ ਕਰ, ਜ਼ੁਬਾਨ ਖਿੱਚ ਦੇਣੀ ਤੇਰੀ ਮੈਂ।
ਤਾਈ ਫਿਰ ਕੀ, ਮੇਰਾ ਭਰਾ ਹੀ ਆ, ਉਹਦਾ ਨਾਂ ਲੈ ਲਿਆ, ਫਿਰ ਕੀ ਹੋਇਆ ਵਾ?
ਭਰਾ ਵਾ ਤੇਰਾ, ਜੱਦਾ ਭਰਾ ਦਾ।
ਮੈਂ ਤਾਂ ਤੁਹਾਨੂੰ ਹੀ ਮਾਂ ਸਮਝਿਆ ਹੁਣ, ਤੇ ਤੁਸੀਂ ਇੱਦਾਂ ਕਰਦੇ ਜੇ।
ਤੂੰ ਬੜੀਆਂ ਮਾਂ ਦੀਆਂ ਮੰਨਨਾ ਵਾ ਹੈ। ਉਹ ਮੁੰਡੇ ਦੀਆਂ ਜੈਕਟਾਂ ਪਤਾ ਕਿੰਨੀਆਂ ਬ੍ਰਾਂਡਡ ਹੁੰਦੀਆਂ ਵਾ, ਤੂੰ ਜਾ ਜਾ ਕੇ ਉਹਦੀਆਂ ਜੈਕਟਾਂ ਮੰਗਣ ਡਿਆ ਵਾ।
ਤਾਈ ਤਾਈ ਮੈਂ ਤਾਂ ਮਾਨ ਨਾਲ ਮੰਗ ਲਈ ਵੀ ਚੱਲ ਦੋ ਘੰਟੇ ਪਾ ਜਾਊਂਗਾ।
ਹੂੰ,
ਚਲੋ ਕੋਈ ਗੱਲ ਨਹੀਂ, ਮੈਂ ਨਹੀਂ ਪਾਉਂਦਾ। ਹੋਰ ਦੱਸੋ, ਮੈਨੂੰ ਗੁੱਸੇ ਨਾ ਹੋਵੋ ਬਸ।
ਚੁੱਪ ਕਰਕੇ ਤੇ ਆਪਣੇ ਘਰ ਦੇ ਕੰਮ ਕਰ, ਵਿਆਹ ਜਾਣਾ ਇਹਨੇ।
ਤਾਈ ਮੇਰੀ ਗੱਲ ਸੁਣੋ, ਮੈਂ ਸਾਰੇ ਕੰਮ ਸਾਂਭ ਕੇ ਦੋ ਘੰਟੇ ਜਾਊਂਗਾ, ਜ਼ਿਆਦਾ ਚਿਰ ਨਹੀਂ ਜਾਂਦਾ, ਮੈਨੂੰ ਜਾ ਲੈਣ ਦਿਓ।
ਜਾ ਲੈਣ ਦੋ ਇਹਨੂੰ, ਜ਼ਿਆਦਾ ਹੀ ਪਰ ਨਿਕਲਦੇ ਹੁੰਦੇ ਤੇਰੇ।
ਉਹ ਨਹੀਂ ਤਾਈ, ਮੇਰੇ ਪਰ ਕੀ ਨਿਕਲਣੇ ਆ, ਮੈਂ ਤਾਂ ਕੋਈ ਤੁਹਾਡੇ ਉੱਚੀ ਆਵਾਜ਼ ਗੱਲ ਨਹੀਂ ਕਰਦਾ ਤੁਹਾਡੇ ਨਾਲ।
ਆਹੋ, ਬੜਾ ਚੰਗਾ ਵਾ ਤੂੰ ਮੀਸੜਾ ਜਿਹਾ। ਚੱਲ ਪੱਠੇ ਪਾ ਆਰਾਮ ਨਾਲ, ਗੱਲਾਂ ਨਾ ਬਹੁਤੀਆਂ ਕਰ।
ਕੋਈ ਨਾ ਤਾਈ, ਮੈਂ ਪਤਾ ਲੱਗਾ। ਯਾਰ ਮੈਂ ਕਿਹਨੂੰ ਦੁੱਖ ਦੱਸਾਂ ਆਪਣੇ, ਕਿਹਨੂੰ ਦੱਸਾਂ ਮੈਨੂੰ ਕੋਈ।
ਹੁੰਦਾ ਮੇਰਾ ਅਸਲੀ ਮਾਂ ਪਿਓ ਮੇਰੇ ਰੀਝਾਂ ਨਾ ਪੂਰਦੇ। ਮੇਰਾ ਅਸਲੀ ਭਰਾ ਹੁੰਦਾ ਸਕਾ ਤੂੰ ਮੈਨੂੰ ਆਪਣੇ ਕੱਪੜੇ ਨਾ ਦਿੰਦਾ।
ਉਹ ਕੀ ਗੱਲ ਵਾ, ਤੂੰ ਮੂੰਹ ਸੁੱਟ ਕੇ ਬੈਠਾ ਵਾ?
ਕੁਛ ਨਹੀਂ ਤਾਇਆ ਜੀ, ਕੁਛ ਨਹੀਂ, ਪੱਠੇ ਪਾਉਣ ਡਿਆ ਤੇ ਮੈਂ ਬਹਿ ਗਿਆ ਦੋ ਮਿੰਟ।
ਹੈਂ? ਵੇਖ ਲੈ ਭਰਾ, ਕੋਈ ਗੱਲ ਹੈਗੀ ਤੇ।
ਉਹ ਨਹੀਂ ਨਹੀਂ ਤਾਇਆ, ਗੱਲ ਕੋਈ ਨਹੀਂ ਆ।
ਤੂੰ ਆਂਦਾ ਮੈਂ ਵਿਆਹ ਜਾਣਾ ਵਾ ਤੇ ਕਿਸ ਤਰ੍ਹਾਂ ਲੀੜੇ ਕੱਪੜਿਆਂ ਨਾਲ ਕਿਸ ਤਰ੍ਹਾਂ?
ਉਹ ਛੱਡ ਤਾਇਆ ਵਿਆਹ ਨੂੰ, ਕੋਈ ਗੱਲ ਨਹੀਂ ਆ, ਛੱਡ ਪਰਾਂ ਵਿਆਹ ਨੂੰ।
ਹੈਂ? ਉਹ ਮੇਰੀ ਗੱਲ ਸੁਣ, ਆ ਲੈ ਕਿਸੇ ਨੂੰ ਦੱਸੀ ਨਾ, ਆ ਫੜ ਪੈਸੇ ਥੋੜੇ ਜਿਹੇ ਆ ਲੈ।
ਉਹ ਨਹੀਂ ਤਾਇਆ, ਉਹ ਨਹੀਂ ਨਹੀਂ, ਮੈਂ ਪੈਸੇ ਨਹੀਂ ਲੈਣੇ ਤਾਇਆ, ਨਹੀਂ ਨਹੀਂ ਨਹੀਂ।
ਉਹ ਮੇਰੀ ਗੱਲ ਸੁਣ, ਉਹ ਆ ਲੈ ਦੋ ਹਜ਼ਾਰ ਫੜ ਲੈ ਲਾ, ਤੇ ਜੇ ਕੋਈ ਚੀਜ਼ ਚਾਹੀ ਲਿਆਉਣ ਤੇ ਲੈ ਆ।
ਉਹ ਨਹੀਂ ਤਾਇਆ, ਉਹ ਨਹੀਂ ਤਾਇਆ, ਕੋਈ ਗੱਲ ਨਹੀਂ, ਮੈਂ ਨਾ ਜਾਊਂਗਾ, ਅਗਲੇ ਦਾ ਕਿਹੜਾ ਵਿਆਹ ਨਹੀਂ ਹੋਣਾ।
ਉਹ ਮੇਰੀ ਗੱਲ ਸੁਣ ਲੈ ਕਮਲਿਆ, ਐ ਤਾਂ ਹਟਦੇ ਹਟਦੇ ਹਟ ਜਾਈਦਾ ਵਾ, ਠੀਕ ਨੀ?
ਤਾਂ ਮੈਂ ਤੇ ਕਿਤੇ ਜਾਂਦਾ ਹੀ ਨਹੀਂ ਆ।
ਤੇ ਤੇਰੀ ਯਾਰੀ ਦੋਸਤੀ ਆ,
ਉਹ ਮੈਂ ਤੇ ਕਹਿੰਦਾ ਚਲੋ ਘਰ 'ਚ ਸੁੱਖ ਚੈਨ ਬਣਿਆ ਰਵੇ, ਤਾਈ ਨੇ ਫੇਰ ਗੁੱਸੇ ਹੋਣਾ ਵਾ।
ਉਹ ਨਹੀਂ ਹੁੰਦੀ, ਉਹਦਾ ਸੁਭਾਅ ਹੀ ਇਸ ਤਰ੍ਹਾਂ ਦਾ। ਫੜ ਗਾਂ ਲੈ ਪੈਸੇ।
ਉਹ ਨਹੀਂ ਤਾਇਆ, ਮੇਰੀ ਗੱਲ ਸੁਣ, ਤੂੰ ਬਹੁਤਾ ਕਰਨ ਡਿਆ ਵਾ ਨਾ, ਤੇ ਮੈਨੂੰ ਇੱਕ ਜੈਕਟ ਲੈ ਦੇ।
ਉਹ ਤੂੰ ਉਹ ਫੜ। ਹੈਂ? ਉਹ ਯਾਰ ਮੇਰੀ ਗੱਲ ਸੁਣ, ਮੇਰਾ ਤਰੀਕਾ ਟਾਈਮ ਲੱਗਣਾ, ਆ ਲੈ ਨਾਲ ਨਾ ਉੱਥੋਂ ਕਿਸੇ ਮੁੰਡੇ ਨੂੰ ਲੈ ਜੀ ਨਾਲ।
ਉਹ ਨਹੀਂ, ਪਤਾ ਗੱਲ ਕੀ ਆ, ਪਤਾ ਗੱਲ ਕੀ ਆ, ਉਹ ਮੈਂ ਕਿੱਥੇ ਤਾਇਆ ਸ਼ਹਿਰ ਜਾਊਂਗਾ, ਕਿੱਧਰ ਫੇਰ ਜਾਊਂ, ਘੜੀ ਭੰਨੂਗਾ, ਤੂੰ ਹੁੰਦਾ ਮੇਰੇ ਲਈ ਇੱਕ ਜੈਕਟ ਲੈ ਆਈ ਬਸ।
ਮੇਰੀ ਗੱਲ ਸੁਣ ਲਾ, ਮੇਰੇ ਕੋਲ ਲੈ ਲੈ ਪੜਦੇ ਨਾਲ ਪੈਸੇ, ਤੇ ਕਿਸੇ ਦੇ ਨਾਲ ਜਾ ਕੇ ਨਾ ਤੇ ਰਮਾਨ ਨਾਲ ਨਾ ਉੱਥੋਂ ਜਾ ਕੇ ਕਾਦੀਆਂ ਤੋਂ ਜਾਂ ਬਟਾਲੇ ਚਲ ਜੀ, ਠੀਕ ਆ?
ਉਹ ਨਹੀਂ ਤਾਇਆ, ਤਾਇਆ ਵੇਖ ਲਾ, ਤਾਈ ਨਾ ਗੁੱਸੇ ਹੋਵੇ।
ਤੇ ਮੇਰਾ ਪੁੱਤ ਲੈ ਆਇਆ ਉੱਥੋਂ ਜਾ ਕੇ, ਆ ਫੜ ਗਾ ਹਜ਼ਾਰ ਦੀ ਆ ਜਿਹੜੀ, ਬਾਕੀ ਉਹਦੇ ਸਗਨ ਸੁਗਨ ਦੇ ਦੀ, ਜੇ ਹੋਰ ਲੋੜ ਤਾਂ ਵੀ ਦੱਸ ਦੇ ਮੈਨੂੰ।
ਤਾਂ ਮੇਰਾ ਨਹੀਂ ਉਹ ਮਨ ਮੰਨਦਾ।
ਹੈਂ?
ਉਹ ਨਹੀਂ, ਮੈਨੂੰ ਤੂੰ ਆਪ ਹੀ ਲਿਆ ਦੇ ਆਪਣੇ ਹੱਥੀਂ। ਪਤਾ ਗੱਲ ਕੀ ਆ, ਇੱਥੋਂ ਮੈਂ ਗ- ਜਾਊਂਗਾ ਫੇਰ ਫੇਰ ਵਿਆਹ ਤੇ ਵੱਖਰਾ ਜਾਊਂਗਾ, ਉਹ ਘਰ ਦਾ ਮਾਹੌਲ ਖਰਾਬ ਹੁੰਦਾ ਵਾ, ਤੁਹਾਨੂੰ ਨਹੀਂ ਪਤਾ ਗੱਲ ਦਾ। ਤੁਸੀਂ ਪਾਓ ਪਰਸ 'ਚ ਤੇ ਮੈਨੂੰ ਆਉਂਦੇ ਜਾਂਦੇ ਜੈਕਟ ਲਿਆ ਦਿਓ ਕੱਲ ਨੂੰ।
ਓਏ ਆ ਫੜ ਰੁਪਈਆ ਹਜ਼ਾਰ ਤੇ ਫੜ, ਇੰਨੇ ਕੁ ਤੇ ਪਾ ਜੇਬ 'ਚ, ਕੋਈ ਗੱਲ ਨਹੀਂ, ਦੱਸੀ ਨਾ ਕਿਸੇ ਨੂੰ, ਨਾ ਸੈਸ ਨੂੰ ਪਤਾ ਲੱਗਿਆ ਨਾ ਹੁਣੇ ਰੌਲੀ ਪਾ ਦੇਣੀ ਇੱਥੇ, ਠੀਕ ਆ? ਤੇ ਆ ਤੇਰੇ ਮੈਂ ਜੈਕਟ ਦਾ ਕਰ ਦੇਣਾ ਪ੍ਰੋਗਰਾਮ ਹੈ, ਠੀਕ ਆ?
ਚਲੋ ਆਉਂਦੇ ਜਾਂਦੇ ਲੈ ਆਇਓ ਤੁਸੀਂ।
ਆਹੋ, ਹਾਂ ਨਾ ਕਿਸੇ ਨੂੰ ਦੱਸੀ ਹੁਣ, ਠੀਕ ਆ? ਜਿਹੜੀ ਕੋਈ ਚੀਜ਼ ਨੂੰ ਮਨ ਕਰਦਾ ਖਾ ਪੀ, ਠੀਕ ਆ?
ਨਹੀਂ ਨਹੀਂ, ਕੋਈ ਗੱਲ ਨਹੀਂ।
ਆਹ ਤੇ ਮੇਰੇ ਹੁੰਦਾ ਪੁੱਤ ਫਿਕਰ ਨਾ ਕਰਿਆ ਕਰ, ਹੈਂ?
ਨਹੀਂ ਨਹੀਂ।
ਕੋਈ ਗੱਲ ਨਹੀਂ, ਮੇਰੀ ਜਾਨ ਵਾ, ਚੰਗਾ ਹੈ।
ਹਾਂਜੀ।
ਆਹੋ।
ਤਾਇਆ ਵਿਚਾਰਾ ਕਿੰਨਾ ਚੰਗਾ ਵਾ, ਕਿੰਨਾ ਕਰਦਾ ਮੇਰੇ ਨਾਲ, ਪਰ ਅਕਸਰ ਤਾਂ ਉਹਨੂੰ ਆਪਣੇ ਟੱਬਰ ਦੀ ਮੰਨਣੀ ਪੈਂਦੀ ਆ। ਚਲੋ ਇੱਦਾਂ ਕਰਦਾ, ਸਬਜ਼ੀ ਦੀ ਸਫਾਈ ਕਰ ਦਿੰਦਾ ਵਾਂ, ਨਾਲੇ ਤਾਈ ਖੁਸ਼ ਹੋ ਜੂਗੀ। ਕੀ ਪਤਾ ਮੈਨੂੰ ਕਹਿ ਹੀ ਦਵੇ ਵੀ ਜਾ ਵਿਆਹ ਵੇਖਿਆ। ਪਰ ਰੰਬੀ ਕਿੱਥੇ ਆ? ਰੰਬੀ ਤੇ ਮੈਨੂੰ ਲੱਗਦਾ ਤਾਂ ਚਾਚੀ ਹੋਣਾ ਖੜੀ ਸੀਗੀ, ਮੈਂ ਉੱਧਰੋਂ ਲੈ ਕੇ ਆਉਣਾ ਵਾਂ। ਚਾਚੀ ਕਿਤੇ ਲੱਭਣ ਨਹੀਂ ਡੇ, ਅੰਦਰ ਹੋਣੇ ਆ। ਚਾਚੀ ਜੀ, ਚਾਚੀ ਜੀ।
ਹਾਏ ਹਾਏ, ਆ ਤੇ ਉਹੀ ਮੁੰਡਾ ਜਿਹੜਾ ਰਾਹ 'ਚ ਸਾਈਕਲ ਲੈ ਕੇ ਤੁਰੀ ਜਾਣ ਡਿਆ। ਇਹ ਕਿੱਧਰ ਤੁਰੀ ਆਉਣ ਡਿਆ ਇੱਧਰ?
ਹਾਂਜੀ, ਦੱਸੋ ਕੀ ਕੰਮ?
ਤੁਸੀਂ ਤੁਸੀਂ ਇੱਥੇ ਕਿੱਥੇ?
ਮੈਂ ਆਪਣੇ ਘਰ, ਹੋਰ ਕਿੱਥੇ?
ਇਹ ਚਾਚੀ ਕਿੱਥੇ ਆ?
ਉਹ ਵੀ ਇੱਥੇ। ਕੰਮ ਕੀ ਹੈ ਤੇ ਦੱਸੋ।
ਬੁਲਾ ਦਿਓ ਉਹਨਾਂ ਨੂੰ ਮਾੜਾ ਜਿਹਾ।
ਭੂਆ ਜੀ, ਆ ਆਇਓ।
ਹਾਂਜੀ, ਕੌਣ ਆਇਆ ਵਾ?
ਪਤਾ ਨਹੀਂ ਕਿਹੜਾ ਮੁੰਡਾ ਜੇ।
ਲੈ ਦੱਸ, ਸ਼ਦੈਣ ਨਾ ਆਏ ਤੇ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ, ਬਸ ਆਏ ਜੇ।
ਆ ਜਾ ਮੇਰਾ ਪੁੱਤ।
ਮੈਨੂੰ ਨਾ ਚਾਚੀ ਉਹ ਰੰਬੀ ਚਾਹੀਦੀ ਸੀਗੀ।
ਲੈ ਦੱਸ, ਦਿੰਨੀ ਹੁਣੇ ਰੱਬੀ। ਠੀਕ ਠਾਕ ਵਾ ਓਦਾਂ?
ਹਾਂਜੀ ਠੀਕ ਜੀ।
ਰੋਟੀ ਪਾਣੀ ਖਾਧੀ ਆ?
ਹਾਂਜੀ ਖਾਧਾ ਜੀ।
ਚਾਹ ਚੂ ਪੀਤਾ ਜੇ?
ਹਾਂਜੀ ਹਾਂਜੀ।
ਤੇ ਏਦਾਂ ਕਰ, ਤੂੰ ਦੋ ਮਿੰਟ ਬਹਿ ਤੇ ਮੈਂ ਤੇਰੇ ਵਾਸਤੇ ਚਾਹ ਬਣਾਵਾਂ।
ਚਾਚੀ ਫੇਰ ਨਾ ਪਿੱਛੋਂ ਆਵਾਜ਼ ਪੈ ਜੇ।
ਵੇ ਕੁਛ ਨਹੀਂ ਆਂਦੀ ਤੈਨੂੰ, ਉਹਦਾ ਡਰ ਨਾ ਇੰਨਾ ਰੱਖਿਆ ਕਰ ਤੂੰ। ਆ ਜਾ, ਬਹਿ ਜਾ ਘੜੀ।
ਬਣੀ ਆ ਕਿ ਬਣਾਉਣੀ ਆ?
ਤੇ ਬਣਾ ਲੈਣੀ, ਦੋ ਮਿੰਟ ਲੱਗਣੇ ਸਾਰੇ, ਕਿੰਨਾ ਕੁ ਟਾਈਮ ਲੱਗਣਾ?
ਚਲੋ ਜੀ ਤੇ ਬੜਾ ਕੰਡਾ ਚਾਹ ਪੀਣ ਨੂੰ, ਫਿਰ ਛੇਤੀ ਛੇਤੀ ਬਣਾ ਦਿਓ।
ਆ ਜਾ ਫਿਰ, ਬਹਿ ਜਾ। ਕੋਈ ਨੀ ਕੋਈ ਨੀ, ਤੂੰ ਬਹਿ ਮੇਰਾ ਪੁੱਤ, ਮੈਂ ਹੁਣੇ ਬਣਾਉਣੀ ਆ। ਚਲਾ ਪੁੱਤ, ਬਹਿ ਇੱਥੇ ਤੂੰ। ਕੁੜੇ ਦਲਜੀਤ, ਜਾ ਘੁੱਟ ਚਾਹ ਬਣਾ ਕੇ ਲਿਆ ਛੇਤੀ ਛੇਤੀ ਬਣਾਈ ਚੰਗਾ, ਥੋੜੀ ਜਿਹੀ ਬਣਾ ਲਈ ਇੱਕੋ ਕੱਪ ਹੀ।
ਹਾਂਜੀ ਭੂਆ ਜੀ। ਲਿਆਉਂਦੀ ਮੈਂ। ਠੀਕ ਠੀਕ।
ਅਹ ਚਾਚੀ ਜੀ ਇਹ ਕੌਣ ਆ?
ਪੁੱਤ ਮੇਰੀ ਭਤੀਜੀ ਆ।
ਅੱਛਾ, ਕਦੀ ਵੇਖੀ ਨੀ ਨਾ ਇੱਧਰ ਅੱਗੇ।
ਆਹੋ। ਵੇ ਕੋਰਸ ਕਾਰਸ ਕਰਦੇ, ਪੜ੍ਹਦੇ ਨਿਆਣੇ ਆ, ਕਿੱਥੋਂ ਆਇਆ ਜਾਂਦਾ ਈ ਉਹ।
ਹਾਂ।
ਆ ਛੁੱਟੀਆਂ ਹੀ ਹੁਣ ਥੋੜੀਆਂ ਜਿਹੀਆਂ ਤੇ ਤਾਂ ਕਰਕੇ ਆ ਗਈ ਆ।
ਅੱਛਾ ਅੱਛਾ। ਓਏ ਮੈਂ ਉਦੋਂ ਜਾਂਦਾ ਸਾਈਕਲ ਬਣਾਉਣਾ ਤੇ ਤੁਰੀ ਆਉਂਦੀ ਸੀਗੀ ਉੱਥੇ, ਤੇ ਮੈਂ ਪਤਾ ਨਹੀਂ ਕੌਣ ਆ।
ਅੱਛਾ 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 ਅੱਛਾ, ਨਾ ਨਾ, ਮੇਰੀ ਭਤੀਜੀ ਆ, ਤੂੰ ਵੇਖੀ ਨੀ ਨਾ ਕਦੀ, ਤਾਂ ਨੀ ਪਛਾਣੀ।
ਠੀਕ ਆ। ਉਹ ਨਹੀਂ, ਮੈਂ ਫਿਰ ਧਿਆਨ ਨਹੀਂ ਮਾਰਿਆ ਕਦੀ।
ਚੱਲ ਕੋਈ ਨੀ, ਹੋਰ ਸੁਣਾ ਤੂੰ, ਠੀਕ ਠਾਕ ਆ ਸਭ ਘਰੇ?
ਠੀਕ ਹੈ ਚਾਚੀ, ਠੀਕ ਹੈ, ਸਭ ਠੀਕ। ਚਾਚਾ ਨਹੀਂ ਕਿਤੇ ਦੇਖਦਾ?
ਉਹ ਵੀ ਕੰਮ ਹੀ ਗਏ ਆ, ਕਿਹੜਾ ਘਰ ਟਿਕਦੇ ਆ, ਕਦੀ ਕਿਸੇ ਦਾ ਫੋਨ ਆ ਗਿਆ, ਕਦੀ ਕਿਸੇ ਦਾ ਫੋਨ ਆ ਗਿਆ।
ਅੱਛਾ।
ਉਦਣ ਕੁੜੀ ਆਉਣ ਡਈ ਵਿਚਾਰੀ ਤੇ ਫੋਨ ਕੀਤਾ ਕਿ ਮੈਂ ਭੂਆ ਆਉਣ ਡਈ ਆ ਤੇ ਫੁੱਫੜ ਨੂੰ ਘੱਲ ਦੀ।
ਹੂੰ ਹੂੰ ਹੂੰ।
ਤੇ ਇਹਨਾਂ ਨੂੰ ਮੈਂ ਦੱਸਿਆ ਚੰਗਾ ਭਲਾ, ਤੇ ਇਹ ਫੇਰ ਸਕੂਟਰੀ ਲੈ ਕੇ ਕਿੱਥੇ ਭੱਜ ਗਏ।
ਅੱਛਾ।
ਹਾਂ, ਤੇ ਵਿਚਾਰੀ ਤਾਂ ਹੀ ਤੁਰ ਕੇ ਆਉਣ ਡਈ ਸੀ ਕਿ
ਉਹ ਨਹੀਂ ਲੈ ਆਇਆ ਕਰੋ ਉਧਰ, ਤੁਹਾਨੂੰ ਪਤਾ ਰਸਤਾ ਕਿੱਦਾਂ ਦਾ ਵਾ।
ਨਾ ਅਜੇ ਮੈਂ ਗਾਂਹ ਨਿਕਲਣ ਡਈ ਸੀਗੀ ਤੇ ਆਉਂਦੇ ਨੂੰ ਉਹ ਆ ਗਈ ਗਾਂਹ।
ਹਾਂ।
ਤੇ ਮੈਂ ਤੇ ਫਿਰ ਗੁਰਜਿੰਦਰ ਦੇ ਚੰਗਾ ਗੱਲ ਪਈ ਵੀ ਤੁਹਾਨੂੰ ਮੈਂ ਦੱਸਿਆ ਵੀ ਤੁਸੀਂ ਕਿਉਂ ਘਰੋਂ ਨਿਕਲੇ, ਮੈਨੂੰ ਪਤਾ ਵੀ ਸਮਾਂ ਚੰਗਾ ਨਹੀਂ ਆ, ਧੀ ਪੁੱਤ ਕੱਲਾ ਤੁਰਿਆ ਆਉਂਦਾ ਚੰਗਾ ਨਹੀਂ ਲੱਗਦਾ, ਤੇ ਐਵੇਂ ਕਾਹਤੋਂ ਕਿਸੇ ਦੀ ਗੱਲ ਸੁਣਾਉਣੀ ਹੁੰਦੀ ਸੁਣਨੀ ਹੁੰਦੀ ਆ।
ਹੂੰ ਹੂੰ। ਹਾਂਜੀ ਬਿਲਕੁਲ ਹਾਂਜੀ।
ਤੂੰ ਸੁਣਾ, ਘਰ ਦਾ ਮਾਹੌਲ ਚੰਗਾ ਵਾ?
ਮਾਹੌਲ ਚਾਚੀ ਤੈਨੂੰ ਪਤਾ ਹੀ ਹੈ ਜਿੱਦਾਂ ਦਾ ਹੈਗਾ ਵਾ, ਹਨਾ।
ਹਾਂ, ਬਦਲਦੀ ਨਹੀਂ ਆ ਕੋਹ?
ਉਹ ਨਹੀਂ, ਮੈਂ ਤਾਂ ਬਥੇਰੀ ਕੋਸ਼ਿਸ਼ ਕਰਦਾ ਵਾਂ ਹਨਾ ਵੀ ਚਲੋ ਮਨ ਬਦਲ ਜੇ।
ਹੂੰ।
ਮੈਂ ਕੀ ਉਹਨਾਂ ਨੂੰ ਕਹਿਣ ਡਿਆ ਵਾਂ ਬਹੁਤਾ।
ਆਹੋ, ਚੱਲ ਕੋਈ ਗੱਲ ਨਹੀਂ ਪੁੱਤ, ਕੀ ਕਰਨਾ ਫਿਰ।
ਤਾਇਆ ਤਾਂ ਚੰਗਾ ਵਾ, ਤਾਇਆ ਮੇਰਾ ਬੜਾ ਸਾਥ ਦਿੰਦਾ, ਪਰ ਇਹ ਹੈ ਕਿ ਉਹਨੂੰ ਆਪਣੇ ਟੱਬਰ ਦਾ ਡਰ ਵਾ ਹਨਾ।
ਹਾਂ, ਖੂਨ ਜੂ ਹੋਇਆ ਉਹੀ ਨਾ। ਆਹੋ, ਉਹ ਵੀ ਸਾਹਮਣੇ ਨੀ ਨਾ ਕਰ ਸਕਦਾ ਉਹਲੇ ਤੇ।
ਸਾਹਮਣੇ ਨਹੀਂ, ਚਲੋ ਪਿਆਰ ਤਾਂ ਹੈਗਾ ਨਾ।
ਆਹ ਚੱਲ ਕੋਈ ਨਹੀਂ ਪੁੱਤ,
ਉਹਦੇ ਆਸਰੇ ਨਾਲ ਮੈਂ ਘਰ 'ਚ ਟਿਕਿਆ ਵਾਂ, ਨਹੀਂ ਤੇ ਮੈਂ ਉੱਥੇ ਕੀ ਕਰਨਾ ਸੀ।
ਚੱਲ ਕੋਈ ਨਹੀਂ, ਆਪੇ ਨਿਕਲ ਜਾਣ ਚੰਗਾ ਮਾੜਾ ਟਾਈਮ। ਜਵਾਨ ਹੋਇਆ ਤੂੰ, ਹੁਣ ਤੇਰਾ ਵਿਆਹ ਕਰ ਦੇਣਾ ਵਾ, ਆਪੇ ਤੇਰਾ ਵੀ ਟੱਬਰ ਬਣ ਜਾਣਾ ਵਾ।
ਉਹ ਨਹੀਂ ਨਹੀਂ ਚਾਚੀ, ਵਿਆਹ ਕਰ ਲੂੰਗਾ ਨਾ, ਫਾਇਦਾ ਕੀ ਆ, ਉਹ ਵੀ ਮੇਰੇ ਵਾਂਗ ਰੋਲੂਗੀ ਆਣ ਕੇ।
ਵੇ ਕਿਉਂ ਰੁਲੂਗੀ? ਤੂੰ ਵੀ ਜ਼ਮੀਨ ਜਾਇਦਾਦ ਦਾ ਮਾਲਕ ਵਾਂ, ਐਡੀ ਕਾਹਦੀ ਗੱਲ ਵਾ?
ਉਹ ਚਾਚੀ ਕਿੱਥੇ ਜ਼ਮੀਨਾਂ ਕਿੰਨੇ ਵੇਖੀਆਂ ਵਾ।
ਲੈ ਦੱਸ, ਏਦਾਂ ਨੀ ਕਰੀਦਾ ਹੁੰਦਾ ਪੁੱਤ, ਤੇਰਾ ਵਿਆਹ ਕਰਨਾ ਵਾਜੇ ਗਾਜਿਆਂ ਨਾਲ, ਵੇਖੀ ਹਾਂ ਕਿਤੇ ਐ ਸੋਹਣੀ ਕੁੜੀ ਲੱਭਣੀ ਆ।
ਉਹ ਚਾਚੀ ਮਾਂ ਦੀ ਤੇ ਰੀਝਾਂ ਕਰਦੀ, ਠੀਕ ਆ, ਮੇਰੀਆਂ ਰੀਝਾਂ ਕਿੰਨੇ ਕਰਨੀਆਂ ਵਾ। ਉਹ ਛੱਡ ਪਰਾਂ ਤੂੰ, ਕੋਈ ਗੱਲ ਨਹੀਂ ਆ।
ਲੈ ਪੁੱਤ, ਵੇ ਏਦਾਂ ਨਾ ਸੋਚ ਵੇ, ਏਦਾਂ ਦੀਆਂ ਗੱਲਾਂ ਨਾ ਕਰਿਆ ਕਰ, ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਈ ਓ।
ਹੂੰ।
ਜੇ ਮਾਂ ਨੀ ਹੈਗੀ ਤੇ ਮੈਂ ਤੇ ਹੈ ਹੀ ਆ ਨਾ ਲਾਗੇ।
ਉਹ ਚਾਚੀ ਤੂੰ ਤੇ ਹੈਗੀ ਆ ਤਾਂ ਹੀ ਤੇ ਮਾਂ ਇਹਨਾਂ ਇੰਨੇ ਬਹਾਨੇ ਹਨਾ।
ਆ ਚੱਲ ਕੋਈ ਨੀ, ਤੂੰ ਬਹਿ, ਮੈਂ ਵੇਖਾਂ ਜਾ ਕੇ ਕੁੜੀ ਨੂੰ, ਚਾਹ ਨੀ ਲੈ ਕੇ ਆਈ ਸ਼ਦੈਣ।
ਚਾਚੀ ਛੇਤੀ ਕਰਿਓ ਥੋੜਾ ਜਿਹਾ।
ਬਸ ਬਸ, ਮੈਂ ਆਈ ਪੁੱਤ ਹੁਣੇ।
ਚੱਲ ਇਹ ਹੈ ਕਿ ਥੋੜੀ ਜਿਹੀ ਸ਼ਾਂਤੀ ਮਿਲ ਜਾਂਦੀ ਇੱਧਰ ਆਣ ਕੇ।
ਲੈ ਪੁੱਤ, ਪੀ ਚਾਹ।
ਉਹ ਚਾਚੀ ਜੀ, ਇਹ ਤੇ ਗਰਮ ਬੜੀ ਆ, ਇੱਕ ਕੋਲੀ ਲਿਆ ਦਿਓ।
ਲੈ ਦੱਸ ਪੁੱਤ, ਚਾਹ ਤਾਂ ਸਵਾਦ ਨਾਲ ਪੀ ਲਾ।
ਉਹ ਨਹੀਂ, ਤੁਸੀਂ ਲਿਆ ਦਿਓ, ਮੈਨੂੰ ਕੋਲੀ 'ਚ ਹੀ ਸਵਾਦ ਲੱਗਦੀ ਆ।
ਚੱਲ ਠਹਿਰ, ਮੈਂ ਲੈ ਕੇ ਆਉਂਦੀ ਹਾਂ।
ਚਾਚੀ, ਚਾਹ ਤੇ ਮਜ਼ਾ ਆ ਗਿਆ ਪੀਣ ਨੂੰ।
ਲੈ ਪੁੱਤ, ਘਰ ਦਾ ਦੁੱਧ ਹੋਵੇ ਤੇ ਚਾਹ ਵਧੀਆ ਬਣਦੀ ਹੈ।
ਇਹ ਆ ਕਿ ਮੈਂ ਨਾ ਹੁਣ ਰੋਜ਼ ਹੀ ਆਨੇ ਬਹਾਨੇ ਆਣ ਕੇ ਚਾਹ ਪੀ ਜਾ ਕਰਨੀ ਤੁਹਾਡੇ ਤੋਂ।
ਲੈ ਪੁੱਤ, ਇਹ ਕਿਹੋ ਜਿਹੀਆਂ ਗੱਲਾਂ ਕਰਦਾ ਵਾ ਤੂੰ, ਹੈਂ ਦੱਸ।
ਆਹ ਮੈਂ ਨਾ ਤੁਹਾਨੂੰ ਆਵਾਜ਼ ਮਾਰ ਦਿਆ ਕਰੋ, ਤੁਸੀਂ ਬਣਾ ਛੱਡਿਆ ਕਰਿਓ।
ਵੇ ਕੋਈ ਗੱਲ ਹੀ ਨਹੀਂ ਆ, ਤੂੰ ਜਦੋਂ ਮਰਜ਼ੀ ਆ, ਦਿਨੇ ਆ, ਰਾਤ ਆ, ਚਾਹ ਦੀ ਕਿਹੜੀ ਗੱਲ ਆ ਪੁੱਤ।
ਜੋ ਮਜ਼ਾ ਚਾਹ ਦਾ ਇੱਥੇ ਆ ਨਾ, ਉਹ ਘਰ ਨਹੀਂ ਆਉਂਦਾ, ਪਤਾ ਨਹੀਂ ਕੀ ਗੱਲ ਆ।
ਲੈ ਮੈਂ ਸਦਕੇ ਜਾਵਾਂ, ਹੈਂ। ਕੋਈ ਨੀ ਪੁੱਤ, ਤੂੰ ਆ ਜਾ ਕਰ, ਤੂੰ ਰੋਜ਼ ਆ ਜਾ ਕਰ।
ਚਲੋ ਕੋਈ ਨਾ ਚਾਚੀ, ਫਿਰ ਮੈਂ ਚੱਲਦਾ ਵਾਂ ਤੇ ਮੈਨੂੰ ਰੰਬੀ ਦੇ ਦਿਓ।
ਆ ਦਿੰਨੀ ਪੁੱਤ, ਰੰਬੀ ਮੈਂ ਇੱਥੇ ਰੱਖੀ ਆ।